ਵੀਡੀਓ ਬਣਾ ਵਿਊਜ਼ ਲੈਣ ਲਈ ਲੋਕੀ ਕਿਸ ਹੱਦ ਤੱਕ ਚਲੇ ਜਾਂਦੇ ਨੇ, ਇਹ ਤਾਂ ਸਭ ਨੂੰ ਹੀ ਪਤਾ ਹੈ। ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਤੇ ਅੱਗੇ ਜਾ ਕੇ ਪੁਲਿਸ ਨੇ ਵੀ ਐਕਸ਼ਨ ਲੈ ਲਿਆ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਜਿਸ ਦਾ ਨਾਮ ਹੈ ਵਿਨੇ ਯਾਦਵ, ਜੋ ਕਿ ਕੁਝ ਅਜਿਹੀਆਂ ਵੀਡੀਓਜ਼ ਪਾਉਂਦਾ ਹੈ ਜਿਸ ਦੇ ਨਾਲ ਉਸਦੇ ਵਿਊਜ਼ ਉਸ ਨੂੰ ਲੱਖਾਂ ਦੇ ਵਿੱਚ ਮਿਲਦੇ ਨੇ। ਸੋ ਇਸੇ ਦੇ ਸਹਾਰੇ ਉਹ ਵੀਹ ਤੋਂ ਪੱਚੀ ਹਜ਼ਾਰ ਮਹੀਨੇ ਦੀ ਕਮਾਈ ਵੀ ਕਰਦਾ ਹੈ। ਪਰ ਉਸਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ, ਜਿਸ ਦੇ ਵਿੱਚ ਉਹ ਸਾਈਕਲ ਤੇ ਜਾਂਦੇ ਇੱਕ ਬਜ਼ੁਰਗ ਦੇ ਉੱਤੇ Spray ਦਾ ਛਿੜਕਾਅ ਕਰਦਾ ਹੈ, Spray ਸੁੱਟ ਦਿੰਦਾ ਹੈ, ਜੋ ਕਿ ਬੜੀ ਹੀ ਮਾੜੀ ਗੱਲ ਹੈ। ਅਜਿਹੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜਦਕਿ ਇਸ ਤੋਂ ਬਾਅਦ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਇਸ ਦਾ ਖੂਬ ਰਿਮਾਂਡ ਵੀ ਲਾਇਆ। ਇਹ ਅਜਿਹੀਆਂ ਵੀਡੀਓ ਅਪਲੋਡ ਕਰਦਾ, ਉਸਦੇ ਇੱਕ ਲੱਖ ਅੱਠ ਹਜ਼ਾਰ ਫਾਲੋਅਰਸ ਨੇ ਅਤੇ ਇੱਕ ਵੀਡੀਓ ਉੱਤੇ ਉਸ ਨੂੰ ਲੱਖਾਂ ਵਿਊਜ਼ ਮਿਲਦੇ ਨੇ। ਇਸ ਵੀਡੀਓ ਨੂੰ ਵੀ ਲਗਭਗ ਚਾਰ ਦਸ਼ਮਲਵ ਪੰਜ ਕਰੋੜ ਲੋਕਾਂ ਨੇ ਦੇਖਿਆ ਅਤੇ ਇੰਸਟਾਗ੍ਰਾਮ ਤੋਂ ਹਰ ਮਹੀਨੇ ਉਹ ਵੀਹ ਤੋਂ ਪੱਚੀ ਹਜ਼ਾਰ ਦੀ ਕਮਾਈ ਕਰਦਾ ਹੈ। ਪਰ ਅਜਿਹੀਆਂ ਵੀਡੀਓਜ਼ ਬਣਾਉਣ ਤੋਂ ਗੁਰੇਜ਼ ਕਰੋ ਜਿਨ੍ਹਾਂ ਦਾ ਮੈਸੇਜ ਗਲਤ ਜਾਂਦਾ ਹੈ ਅਤੇ ਦੂਜਾ ਤੁਸੀਂ ਬਜ਼ੁਰਗ ਦੇ ਨਾਲ ਵੀ ਜਾਂ ਕਿਸੇ ਹੋਰ ਦੇ ਨਾਲ ਵੀ ਗਲਤ ਕਰਦੇ ਹੋ। ਇਹਨਾਂ ਸਭ ਚੀਜ਼ਾਂ ਨੂੰ ਬੰਦ ਕਰੋ।